ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ, ਦੋ ਪੱਖਾਂ ਦੀ ਗੱਲ ਹੁੰਦੀ ਆ। ਜਿਸ ਲਈ ਇੱਕ ਮਨੁੱਖ ਕੋਈ ਜਾਣਬੁੱਝ ਕੇ ਗਲਤੀ ਕਰਦਾ, ਇੱਕ ਮਨੁੱਖ ਅਣਜਾਣਪੁਣੇ 'ਚ ਗਲਤੀ ਕਰਦਾ। ਤੇ ਜਿਹੜੇ ਅਣਜਾਣਪੁਣੇ ਦੀ ਗਲਤੀ ਆ ਉਹ ਮਾਫ ਕੀਤੀ ਜਾ ਸਕਦੀ ਆ, ਤੇ ਜਿਹੜਾ ਜਾਣਬੁੱਝ ਕੇ ਕਰਦਾ ਆ ਉਹ ਕਦੇ ਵੀ ਮਾਫ ਨਹੀਂ ਕੀਤੀ ਜਾ ਸਕਦੀ। ਇੱਥੇ ਯੋਗਾ ਕਰਨਾ ਇਹ ਕੀ ਦਰਸਾਉਣਾ ਸੀ ਬਾਈ ਦਾ ਵੇ? ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ, ਦੋ ਪੱਖਾਂ ਦੀ ਗੱਲ ਹੁੰਦੀ ਆ। ਜਿਸ ਲਈ ਇੱਕ ਮਨੁੱਖ ਕੋਈ ਜਾਣਬੁੱਝ ਕੇ ਗਲਤੀ ਕਰਦਾ, ਇੱਕ ਮਨੁੱਖ ਅਣਜਾਣਪੁਣੇ 'ਚ ਗਲਤੀ ਕਰਦਾ। ਤੇ ਜਿਹੜੇ ਅਣਜਾਣਪੁਣੇ ਦੀ ਗਲਤੀ ਆ ਉਹ ਮਾਫ ਕੀਤੀ ਜਾ ਸਕਦੀ ਆ, ਤੇ ਜਿਹੜਾ ਜਾਣਬੁੱਝ ਕੇ ਕਰਦਾ ਆ ਉਹ ਕਦੇ ਵੀ ਮਾਫ ਨਹੀਂ ਕੀਤੀ ਜਾ ਸਕਦੀ। ਤੇ ਮੈਂ ਸਮਝਦਾ ਜਿਸ ਸਾਜ਼ਿਸ਼ੀ ਢੰਗ ਦੇ ਨਾਲ ਆ ਕੇ ਇੱਥੇ ਯੋਗਾ ਕਰਨਾ ਇਹ ਕੀ ਦਰਸਾਉਣਾ ਸੀ ਬਾਈ ਦਾ ਵੇ? ਅੰਮ੍ਰਿਤਸਰ ਤੋਂ ਬਾਅਦ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਚੁਗਿਰਦਾ ਆ, ਬੜੇ ਬੜੀ ਉੱਥੇ ਹਰਿਆਵਲ ਆ। ਇਹ ਇੱਕ ਬੜੀ ਵੱਡੀ ਇੱਕ ਜਿੱਦਾਂ ਚੜਾਉਣ ਵਾਲੀ ਗੱਲ ਹੁੰਦੀ ਪਈ ਨਹੀਂ ਜੀ, ਤੁਹਾਡੇ ਘਰ ਆ ਕੇ ਵੀ ਅਸੀਂ ਆਹ ਕਰ ਸਕਦੇ ਹਾਂ। ਸਤਿਕਾਰ ਆ ਸਾਰਿਆਂ ਨੂੰ, ਇੱਥੇ ਤਾਂ ਕਿਸੇ ਨੂੰ ਡੱਕਿਆ ਨਹੀਂ ਜਾਂਦਾ ਨਾ ਕਿਸੇ ਨੂੰ, ਪਰ ਹਾਂ ਇੱਥੇ ਦੀ ਇੱਕ ਮਰਿਆਦਾ ਆ, ਉਹ ਮਰਿਆਦਾ ਦਾ ਜਿਹੜੇ ਕੋਈ ਉਲੰਘਣ ਕਰਦਾ ਫਿਰ ਉਹਦੇ ਵਿੱਚ ਜਿਹੜਾ ਪ੍ਰਬੰਧਕ ਕਰਤਾ ਉਹਨਾਂ ਨੂੰ ਦਖਲਅੰਦਾਜ਼ੀ ਕਰਨੀ ਪੈਂਦੀ ਆ। ਤੇ ਇਹਨੇ ਇਹ ਵਾਇਰਲ ਕਰਕੇ ਪਤਾ ਨਹੀਂ ਕਿਹੜੀ ਮੱਲ ਮਾਰਨੀ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਰੰਤ ਐਕਸ਼ਨ ਲੈ ਕੇ ਤਿੰਨ ਜਿਹੜੇ ਉੱਥੇ ਆਪਣੇ ਟਾਸਕ ਫੋਰਸ ਵਾਲੇ ਸੀ ਉਹ ਵੀ ਸਸਪੈਂਡ ਕੀਤੇ ਤੇ ਪਰਚਾ ਵੀ ਦਰਜ, ਤੇ ਪਰਚਾ ਤਾਂ ਦਰਜ ਅਸੀਂ ਕਰਾਉਣਾ ਹੀ ਸੀ। ਪਰ ਹੁਣ ਜੇ ਹਿਸਾਬ ਦੇ ਨਾਲ ਮੈਂ ਸਮਝਦਾ ਉਹ ਦੇਖੋ ਦੋ ਗੱਲਾਂ ਹੁੰਦੀਆਂ, ਇੱਕ ਬੰਦੇ ਦਾ ਲੀਗਲ ਰਾਈਟ ਆ, ਉਹਨੂੰ ਹੈ ਸਾਰਾ ਰਾਈਟ, ਉਹ ਆਪਣਾ ਅਵੇਲ ਕਰੇ, ਤੇ ਜੇ ਡੀਂਗਾ ਮਾਰ ਕੇ ਵੀ ਮੈਂ ਵੀ ਆਹ ਕਰੂੰਗਾ ਤੇ ਫਿਰ ਸਾਜ਼ਿਸ਼ ਤਾਂ ਸਾਹਮਣੇ ਆ ਗਈ, ਇਹ ਤਾਂ ਸਾਹਮਣੇ ਹੀ ਆ ਹੁਣ ਵੀ ਜਿਹੜਾ ਆਹ ਭਾਵਨਾ ਹੁਣ ਕਰਾ ਰਹੀ ਉਹ ਪ੍ਰਗਟ ਕਰ ਰਹੀ ਆ, ਤੇ ਇਹਦਾ ਮਤਲਬ ਫਿਰ ਇਹ ਸ਼ਾਬਾਸ਼ ਲੈਣੇ ਸੀ, ਇਹਦੇ ਪਿੱਛੇ ਕਿਹੜੀ ਤਾਕਤ ਸੀ ਜਿਹੜਾ ਇਹ ਸਾਰਾ ਇਹਨਾਂ ਸਿਸਟਮ ਕੀਤਾ। ਸੋ ਇਸ ਕਰਕੇ ਮੈਂ ਸਮਝਦਾ ਆ ਤੇ ਨਾਲੇ ਚੋਰ ਨਾਲੇ ਚਤਰ, ਨਾਲੇ ਤਾਂ ਉੱਥੇ ਕਰਕੇ ਵੱਡੀ ਇੱਕ ਮਰਿਆਦਾ ਦਾ ਉਲੰਘਣ ਕੀਤਾ, ਤੇ ਦੂਜਾ ਹੁਣ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸ਼੍ਰੋਮਣੀ ਕਮੇਟੀ ਨੂੰ ਕਿ ਨਾ ਹੋਇਆ ਤਾਂ ਮੈਂ ਲੀਗਲ, ਬੀਬਾ ਤੈਨੂੰ ਮੁਬਾਰਕ ਆ, ਤੂੰ ਲੀਗਲ ਰਾਈਟ ਆਪਣੀ ਲੀਗਲ ਰੈਮਡੀ ਲੈ, ਅਸੀਂ ਤੈਨੂੰ ਕਦ ਰੋਕਦੇ ਹਾਂ, ਪਰ ਸਾਡਾ ਜਿਹੜਾ ਲੀਗਲ ਰਾਈਟ ਹੈ ਉਹ ਅਸੀਂ ਕਰਾਂਗੇ।
ਪ੍ਰਧਾਨ ਜੀ, ਪਿੱਛੇ ਕਿਹੜੀ ਸਾਜ਼ਿਸ਼ ਹੋਈ? ਇੱਥੇ FIR ਹੁੰਦੀ, ਉੱਥੇ ਗੁਜਰਾਤ ਪੁਲਿਸ ਉਹਨੂੰ ਸਿਕਿਉਰਿਟੀ ਦੇਣ ਦੀ ਗਨਮੈਨ ਪ੍ਰੋਵਾਈਡ ਕਰ ਦਿੰਦੀ ਹੈ।
ਇਹੋ ਹੀ ਇੱਕ ਜਿਹੜੀ ਸਾਜ਼ਿਸ਼ ਆ ਜਿਹੜੀ ਨੰਗੀ ਕਰਨੀ ਪਊ। ਦੇਖੋ ਤੁਸੀਂ ਵੀ ਸਿੱਖ ਆ, ਮੈਂ ਵੀ ਸਿੱਖ ਆ, ਹੋਰ ਵੀ ਸਾਰੇ ਆ। ਸਿੱਖ ਹਮੇਸ਼ਾ ਸਰਬੱਤ ਦਾ ਭਲਾ ਤੇ ਖਾਸ ਕਰਕੇ ਔਰਤਾਂ ਨੂੰ ਬਹੁਤ ਸਤਿਕਾਰ ਦਿੰਦਾ। ਇਹੋ ਹੁਣ ਇੱਕ ਸਵਾਲ ਆ ਜਿਹੜਾ ਟੇਢਾ ਹੋ ਗਿਆ ਕਿ ਉਹਨੂੰ ਕੀ ਸੁਰੱਖਿਆ ਦੀ ਲੋੜ ਹੈ ਜਾਂ ਉਹਨੂੰ ਸੁਰੱਖਿਆ ਦੇ ਕੇ ਕੀ ਕਹਿਣਾ ਚਾਹੁੰਦੇ ਲੋਕਾਂ ਦੇ ਵਿੱਚ। ਇਹੋ ਇੱਕ ਸਵਾਲ ਆ ਗੁੰਝਲਦਾਰ, ਇਹ ਜਿਹੜੀ ਉਹਦੀ ਭਾਵਨਾ ਨੂੰ ਜ਼ਾਹਰ ਕਰ ਰਿਹਾ, ਤੇ ਮੈਨੂੰ ਲੱਗਦਾ ਇਹਦੇ ਪਿੱਛੇ ਕੋਈ ਹੋਰ ਵੀ ਸਾਜ਼ਿਸ਼ ਹੋ ਸਕਦੀ ਆ। ਇਸੇ ਕਰਕੇ ਸਿਕਿਉਰਿਟੀ ਤਾਂ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਜਿਹਨੂੰ ਕੋਈ ਖਤਰਾ ਹੋਵੇ, ਤੇ ਅਸੀਂ ਤਾਂ ਸੈਂਪਲ ਤੌਰ ਦੇ ਉੱਤੇ ਕੋਈ ਉਹਨੂੰ ਧਮਕੀ ਨਹੀਂ ਮਾਰੀ, ਕੁਛ ਨਹੀਂ ਕੀਤਾ, ਤੇ ਫਿਰ ਇੱਦਾਂ ਦੀਆਂ ਗੱਲਾਂ ਕਰਕੇ ਮੈਂ ਸਮਝਦਾ ਉਹ ਤਾਂ ਹੁਣ ਫਿਰ ਸਾਰਿਆਂ ਨੂੰ ਧਮਕਾਉਣ ਵਾਲੇ ਕੰਮ ਸ਼ੁਰੂ ਕਰ ਦਿੱਤਾ, ਤੇ ਇਹਦੇ ਪਿੱਛੇ ਸਾਜ਼ਿਸ਼ ਜਿਹੜੀ ਆ ਉਹ ਸਾਰਿਆਂ ਨੂੰ ਦੀਂਹਦੀ ਆ ਵੀ ਕੀ ਸਾਜ਼ਿਸ਼ ਆ।
ਪ੍ਰਧਾਨ ਜੀ, ਹੁਣ ਆਪਣੇ ਇੰਸਟਾਗ੍ਰਾਮ ਦੇ ਉੱਪਰ ਜਿਹੜੇ ਕਿ ਗੋਲਕ ਦੇ ਵਿੱਚ ਉਹਨੇ 2100 ਰੁਪਏ ਪੇਟੀਐਮ ਕੀਤਾ, ਉਹਦੀ ਵੀ ਫੋਟੋ ਪਾ ਦਿੱਤੀ ਗਈ ਆ। ਉਹ ਵੀ ਇੱਕ ਇਤਰਾਜ਼ ਦਵਾ ਰਹੀ ਆ ਕਿ ਜਿਹੜੀ ਫੋਟੋ ਖਿੱਚੀ ਗਈ ਉਹ ਵੀ ਇੱਕ ਸਿੱਖ ਵੱਲੋਂ ਖਿੱਚੀ ਗਈ ਹੈ, ਤੇ ਮੈਨੂੰ ਤਾਂ ਉੱਥੇ ਸੰਗਤ ਦੇ ਵੱਲੋਂ ਰੋਕਿਆ ਨਹੀਂ ਗਿਆ।
ਦੇਖੋ ਕਈ ਸਿੱਖ ਵਿਚਾਰੇ ਇੱਦਾਂ ਦੇ ਜਿਹੜੇ ਗੁਰਮਤਿ ਤੋਂ ਹੀਣੇ ਆ, ਹਰ ਇੱਕ ਦੇ ਇਹ ਹੁੰਦਾ ਨਹੀਂ ਵੱਸ ਦਾ ਰੋਗ, ਹਰ ਇੱਕ ਨੂੰ ਮੰਨ ਲਓ ਰਵਾਇਤਾਂ ਦਾ ਨਹੀਂ ਪਤਾ। ਪਰ ਜੇ ਉਹਨਾਂ ਨੇ ਇਹ ਕੀਤੀ ਆ, ਜੇ ਕਿਸੇ ਸਿੱਖ ਨੇ ਵੀ ਇਹ ਗਲਤੀ ਕੀਤੀ ਆ, ਤੇ ਮੈਂ ਸਮਝਦਾ ਉਹ ਵੀ ਗਲਤੀ ਗੱਲ ਉਹਨੇ ਕੀਤੀ ਆ। ਤੇ ਜੇ ਕਿਸੇ ਨੇ ਸਾਡੇ ਮੁਲਾਜ਼ਮਾਂ ਨੇ ਗਲਤੀ ਕੀਤੀ ਆ ਪ੍ਰਬੰਧ ਦੇ ਸਿਸਟਮ ਨੂੰ ਡਿਸਟਰਬ ਕਰਨ ਦੀ, ਤੇ ਉਹ ਉਹਨਾਂ ਨੂੰ ਅਸੀਂ ਸਜ਼ਾ ਵਾਜਬ ਜਿਹੜੀ ਆ ਉਹ ਦੇ ਦਿੱਤੀ ਆ। ਸੋ ਇਸ ਕਰਕੇ ਕਿਸੇ ਪੱਖ ਤੋਂ ਵੀ ਐਕਸਪਲੇਨੇਸ਼ਨ ਜਿਹੜੀ ਆ ਉਹ ਜਸਟੀਫਾਈਡ ਨਹੀਂ ਵੀ ਮੈਂ ਉੱਥੇ ਪੈਸੇ ਠੀਕ ਆ ਜੀ ਆਇਆਂ ਨੂੰ ਸਾਰੇ ਆਉਂਦੇ, 80% ਤਾਂ ਮੈਂ ਕਹਿੰਦਾ Punjab ਦੇ ਲੋਕਾਂ ਤੋਂ ਇਲਾਵਾ ਲੋਕ ਇੱਥੇ ਆਉਂਦੇ, ਤੇ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ, ਸਾਰਿਆਂ ਨੂੰ ਅਸੀਂ ਕਿਸੇ ਨੂੰ ਕੋਈ ਟੋਕਦੇ ਆ? ਹਾਂ, ਇਹ ਠੀਕ ਆ ਵੀ ਅਸੀਂ ਉਹਨਾਂ ਨੂੰ ਇੱਕ ਮਰਿਆਦਾਵਾਂ ਦਾ ਜ਼ਰੂਰ ਕਹਿੰਦੇ ਆ ਵੀ ਅੰਦਰ ਤੰਬਾਕੂ ਨਹੀਂ ਲਿਜਾਣਾ, ਅੰਦਰ ਸਿਗਰਟ ਨਹੀਂ ਜਾਣੀ, ਅੰਦਰ ਆਪਣੇ ਸਿਰ ਢੱਕ ਕੇ ਜਾਣਾ ਆ, ਭੜਕੀਲਾ ਪਹਿਰਾਵਾ ਪਾ ਕੇ ਨਹੀਂ ਜਾਣਾ। ਇਹ ਮਰਿਆਦਾਵਾਂ ਤਾਂ ਅਸੀਂ ਸਾਰੀਆਂ ਲਿਖ ਕੇ ਵੀ ਲਾਈਆਂ ਤੇ ਸਪੀਕਰ ਲਾ ਨਾਲ ਨਾਲ ਬੋਲ।
ਹਾਂਜੀ, ਸੀਸੀਟੀਵੀ ਸਾਫ਼ ਨਜ਼ਰ ਆ ਰਿਹਾ ਕਿ 5 ਸੈਕਿੰਡ ਦੇ ਵਿੱਚ ਵਿੱਚ ਉਸਨੇ ਯੋਗਾ ਕੀਤਾ, ਫੋਟੋ ਖਿਚਾ ਕੇ ਔਰ ਉੱਥੋਂ ਚਲਦੀ ਬਣੀ। It means ਕਿ ਉਹ ਸੋਚੀ ਸਮਝੀ ਸਾਜ਼ਿਸ਼ ਸੀ।
ਇਹ ਬਿਲਕੁਲ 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 ਇਹੋ ਹੀ ਆ, ਕਿਉਂਕਿ ਇਹ ਐਕਸ਼ਨ ਕਈ ਵਾਰੀ ਬੰਦਾ ਆਮ ਹੁੰਦਾ, ਮੈਂ ਚਲੋ ਇਹਨੂੰ ਬੀਬੀ ਨੂੰ ਨਹੀਂ ਕਹਿੰਦਾ, ਕਈ ਵਾਰੀ ਇੱਦਾਂ ਦੀਆਂ ਕਰ ਜਾਂਦਾ, ਆਪਣੇ ਪਿੱਛੇ ਉਹ ਕਈ ਸਵਾਲ ਛੱਡ ਜਾਂਦਾ, ਤੇ ਇਹਦੇ ਪਿੱਛੇ ਉਹ ਸਵਾਲ ਛੱਡ ਗਏ ਸਾਰੇ ਜਿਨ੍ਹਾਂ ਦੀ ਅਸੀਂ ਕਹਿ ਰਹੇ ਹਾਂ ਵੀ ਇਹ ਭਾਈ ਗਲਤ ਹੋਇਆ।